ਡਿਸਟ੍ਰਿਕਟ ਹੈਲਥ ਆਫਸਰ ਸੀਗੇ ਜਿਨ੍ਹਾਂ ਨੇ 29 ਸਾਲ ਪੰਜਾਬ ਸਰਕਾਰ ਦੇ ਵਿੱਚ ਨੌਕਰੀ ਕੀਤੀ ਹੈ ਔਰ ਤਕਰੀਬਨ ਸਾਰੀਆਂ ਸਰਕਾਰਾਂ ਦਾ ਕੰਮ ਦੇਖਿਆ ਹੈ ਔਰ ਇਹ ਸ਼ਰੋਮਣੀ ਅਕਾਲੀ ਦਲ ਤੋਂ ਬਹੁਤ ਪ੍ਰਭਾਵਿਤ ਹੋ ਕੇ ਔਰ ਅੱਜ ਸ਼ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਨੇ ਸਾਡੇ ਪਰਿਵਾਰ ਦਾ ਹਿੱਸਾ ਬਣ ਰਹੇ ਨੇ ਔਰ ਮੈਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਵੀ ਦਿੰਦਾ ਕਿ ਐਸੇ ਇੱਕ ਇਮਾਨਦਾਰ ਨਿਤਾਣ ਅਫਸਰ ਜਿਨ੍ਹਾਂ ਨੇ ਬਹੁਤ ਹੀ ਉਹਦੀ ਤੇ ਕੰਮ ਕੀਤਾ ਨਾ ਇਮਾਨਦਾਰੀ ਨਾਲ ਪੰਜਾਬ ਸਰਕਾਰ ਦੇ ਵਿੱਚ ਉਸ ਵਿਭਾਗ ਦੇ ਵਿੱਚ ਨੌਕਰੀ ਜਿੱਤੇ ਜਿੱਤੇ ਬਹੁਤ ਹੀ ਕ੍ਰਪਸ਼ਨ ਦਾ ਬੋਲ ਵਾਲਾ ਸਟੇਟ ਦੇ ਸੈਂਟਰ ਗਵਰਨਮੈਂਟ ਦੇ ਤੇ ਮੈਂ ਸਾਡੇ ਪ੍ਰਧਾਨ ਸਰਤਾ ਸਿੰਘ ਬਾਦਲ ਜੀ ਆਗੇ ਇਹਨਾਂ ਨੂੰ ਬੇਨਤੀ ਕਰਦਾ ਕਿ ਡਾਕਟਰ ਸਾਹਿਬਾਰੇ ਗੱਲ ਅੱਜ ਸਾਡੇ ਵਾਸਤੇ ਬੜੇ ਖੁਸ਼ੀ ਦਾ ਦਿਨ ਹੈ ਜੀ ਸਾਡਾ ਸਮੂਚਾ ਪਰਿਵਾਰ ਅਕਾਲੀ ਦਲ ਦਾ ਪਰਿਵਾਰ ਹੁਣ ਇੱਕ ਹੋ ਗਿਆ ਤੁਸੀਂ ਸਾਰੇ ਜਾਣਦੇ ਹੋ ਕਿ ਬੀਬੀ ਜਗੀਰ ਕੌਰ ਜੀ ਵਾਪਸ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਵਿੱਚ ਆ ਗਏ ਹਨ ਤੇ ਮੈਂ ਕਹਿ ਸਕਦਾ ਪਹਿਲੇ ਢੀਂਡਾ ਸਾਹਿਬ ਆਗੇ ਸੀ ਮਨਜੀਤ ਜੀ ਕੇ ਜੀ ਆਗੇ ਸੀ ਸਰਨਾ ਸਾਹਿਬ ਅਕਾਲੀ ਦਲ ਇੱਕ ਝੰਡੇ ਥੱਲੇ ਇਕੱਠਾ ਹੋ ਗਿਆ ਜਿਹੜੀ ਖੁਸ਼ੀ ਮੈਂ ਦਿਲੋਂ ਬੜਾ ਖੁਸ਼ ਆ ਕਿਉਂਕਿ ਪਰਿਵਾਰ ਦੇ ਮੁਖੀ ਹੋਣ ਦੇ ਨਾਤੇ ਮੇਰਾ ਬਹੁਤ ਵੱਡਾ ਫਰਜ਼ ਸੀ ਤੇ ਮੈਂ ਮੈਨੂੰ ਖੁਸ਼ੀ ਹੈ ਕਿ ਮੈਂ ਫਰਜ਼ ਨਿਭਾ ਕੇ ਅੱਜ ਪਰਿਵਾਰ ਸਾਰਾ ਇਕੱਠਾ ਕਰ ਲਿਆ ਸਾਡੇ ਪਰਿਵਾਰ ਵਿੱਚ ਲਗਾਤਾਰ ਰੋਜ਼ ਵਾਧਾ ਹੋ ਰਿਹਾ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਚੰਗੇ ਇਨਸਾਨ ਜਿਹੜੇ ਸੇਵਾ ਕਰਨ ਵਾਲੇ ਇਨਸਾਨ ਜਿਹੜੇ ਪੰਜਾਬ ਦੀ ਨਬਜ਼ ਸਮਝਣ ਪੰਜਾਬ ਦੇ ਉਹਨਾਂ ਦੇ ਮਨਛੋਏ ਪੰਜਾਬ ਉਹ ਪਾਰਟੀ ਚਾਹਣਗੇ ਤੇ ਸਾਨੂੰ ਬਹੁਤ ਵੱਡਾ ਇੱਕ ਬਹੁਤ ਵੱਡਾ ਐਸੈਟ ਬਣਦਾ ਤੇ ਇੱਕ ਸਾਨੂੰ ਮਾਣ ਹੁੰਦਾ ਕਿ ਇਹ ਬੰਦੇ ਚੰਗੇ ਅੱਜ ਮੈਂ ਦਿਲੋਂ ਬੜਾ ਖੁਸ਼ ਹੈ ਕਿ ਡਾਕਟਰ ਲਖਵੀਰ ਸਿੰਘ ਜਿਹੜੇ ਡਿਸਟ੍ਰਿਕਟ ਹੈਲਥ ਆਫੀਸਰ ਰਿਟਾਇਰਡ ਹੋਏ 29 ਸਾਲ ਸੇਵਾ ਕੀਤੀ ਇਹਨਾਂ ਨੇ ਦੇਖੋ ਇਹਨਾਂ ਨੇ ਜੋ ਅਡਲਟਰੇਸ਼ਨ ਦੇ ਖਿਲਾਫ ਜੋ ਜੰਗ ਲੜੀ ਕਰੋਨਾ ਦੇ ਟਾਈਮ ਜੰਗ ਲੜੀ ਇਹਨਾਂ ਨੂੰ ਬਹੁਤ ਵੱਡੇ ਅਵਾਰਡਸ ਵੀ ਮਿਲੇ 29 ਸਾਲ ਵਿੱਚ ਜਿਆਦਾ ਟਾਈਮ ਹਾਰਪੂਰ ਚ ਰਏ ਤੇ ਉਹਦੇ ਬਾਅਦ ਫਿਰੋਜ਼ਪੁਰ ਤੇ ਰਏ ਇਹਨਾਂ ਨੂੰ ਜਦੋਂ ਮੈਨੇ ਮਿਲੇ ਮੈਂ ਇਹਨਾਂ ਦੀ ਜਦੋਂ ਸਾਰਾ ਪੜਿਆ YouTube ਤੇ ਸਾਰਾ ਦੇਖਿਆ ਇਹਨਾਂ ਦੀ ਐਕਟੀਵਿਟੀਜ਼ ਲਗਾਤਾਰ ਇਹਨਾਂ ਦੀ ਐਕਟੀਵਿਟੀਜ਼ ਤੇ ਬੜਾ ਬੜਾ ਇੰਪ੍ਰੈਸ ਹੋਏ ਤੇ ਮੈਂ ਕਮਲ ਜੀ ਨੂੰ ਬੇਨਤੀ ਕੀਤੀ ਮੈਂ ਕਿਹਾ ਜੀ ਇਹ ਹੈ ਕੌਣ ਮੈਂ ਮਿਲਣਾ ਚਾਹਣਾ ਇਹਨਾਂ ਨੂੰ ਫਿਰ ਇਹਨਾਂ ਨੇ ਮੀਟਿੰਗ ਮੇਰੀ ਕਰਾਈ ਬੜੇ ਵਿਚਾਰ ਸੁਨੇ ਇਹਨਾਂ ਦੇ ਇਹਨਾਂ ਦੇ ਮਨ ਚੋਂ ਭਾਵਨਾ ਸੀ ਸੇਵਾ ਕਰਨ ਦੀ ਉਹ ਸੇਵਾ ਦੇਖੀ ਫਿਰ ਮੈਂ ਬੇਨਤੀ ਕੀਤੀ ਕਿ ਸਾਡੀ ਪਾਰਟੀ ਕਿਉਂਕਿ ਜਿਹੜੀ ਕਾਲੀ ਦਲ ਆ ਸੂਬੇ ਦੀ ਪਾਰਟੀ ਆ ਪੰਜਾਬ ਦੀ ਪਾਰਟੀ ਆ ਜੋ ਦਰਦ ਪੰਜਾਬ ਪ੍ਰਤੀ ਅਕਾਲੀ ਦਲ ਦੇ ਵਿੱਚ ਹੈ ਕਿਸੇ ਦਿੱਲੀ ਵਾਲੀ ਪਾਰਟੀਆਂ ਚ ਨਹੀਂ ਤੁਸੀਂ ਦੇਖਿਆ ਇਤਿਹਾਸ ਦੇਖਿਆ ਕਿ ਜਦੋਂ ਜਦੋਂ ਅਕਾਲੀ ਦਲ ਦੀ ਖੇਤਰੀ ਪੰਜਾਬ ਦੀ ਪਾਰਟੀ ਦਾ ਰਾਜ ਆਇਆ ਉਦੋਂ ਹੀ ਪੰਜਾਬ ਤਰੱਕੀ ਹੋਈ ਹੈ ਉਦੋਂ ਹੀ ਪੰਜਾਬ ਖੁਸ਼ਹਾਲੀ ਆਈ ਹੈ ਜਦੋਂ ਜਦੋਂ ਗਲਤੀ ਨਾਲ ਆਪਾਂ ਦਿੱਲੀ ਦੀ ਪਾਰਟੀ ਕਾਂਗਰਸ ਤੇ ਹੁਣ ਝਾੜੂ ਵਾਲੇ ਨੂੰ ਮੌਕਾ ਦਿੱਤਾ ਹੈ ਉਸੇ ਦਿਨ ਤੋਂ ਜਦੋਂ ਇਹਨਾਂ ਨੇ ਦਿੱਲੀ ਵਾਲੀ ਪਾਣੀ ਸਰਕਾਰਾਂ ਬਣੀਆਂ ਕੰਮ ਰੁਕ ਜਾਂਦੇ ਐ ਲੁੱਟ ਖੋ ਵੱਧ ਜਾਂਦੀ ਐ ਉਹ ਸਾਰੇ ਦਿੱਲੀ ਦੀਆਂ ਪਾਰਟੀਆਂ ਦਿੱਲੀ ਦੇ ਹੁਕਮਰਾਨਾਂ ਦੇ ਹੁਕਮ ਤੇ ਚੱਲਦੀਆਂ ਜੋ ਉਹ ਚਾਹੁੰਦੇ ਐ ਪੰਜਾਬ ਦਾ ਕੋਈ ਵੀ ਮਸਲਾ ਆ ਜੇ ਭਾਵੇਂ ਕਿਸਾਨੀ ਦਾ ਹੋਵੇ ਭਾਵੇਂ ਵਾਰ ਦਾ ਹੋਵੇ ਇੰਡਸਟਰੀ ਦਾ ਹੋਵੇ ਉਹਨਾਂ ਨੂੰ ਹਿੰਮਤ ਨਹੀਂ ਐ ਕਿ ਆਵਾਜ਼ ਉਠਾਲਣ ਆਪਣੇ ਹੁਕਮਰਾਨਾਂ ਦੇ ਖਿਲਾਫ ਇੱਥੇ ਸਾਡੇ ਹੁਕਮਰਾਨ ਪੰਜਾਬ ਦੀ ਜਨਤਾ ਅਸੀਂ ਇਹਨਾਂ ਦੀ ਲੜਾਈ ਲੜਦੇ ਰਹੇ ਹਾਂ ਸੋ ਅੱਜ ਮੈਂ ਡਾਕਟਰ ਸਾਹਿਬ ਨੂੰ ਜੀ ਆਇਆਂ ਕਹਿੰਨਾ ਪਾਰਟੀਆਂ ਤੇ ਪਾਰਟੀ ਸ਼ਾਮਲੀ ਕਰਦਾ ਹਾਂ ਉਸ ਰੁਪਏ ਹੈ ਠੀਕ ਜੀ ਲੈ ਆਓ ਉਸ ਪਰ ਦਜ ਰੁਪਏ ਲੈ ਦੋਨੇ ਸਰ ਲੈ ਆ ਇੱਧਰ ਦਜ ਰੁਪਏ ਲੈ ਬੋਲੇ ਸੋ ਨਿਹਾਲ ਸ੍ਰੀ ਅਕਾਲ ਡਾਕਟਰ ਡਾਕਟਰ ਸਾਹਿਬ ਆਪਣੀ ਹੋਂਦ ਬਚਾ ਲੀ ਹਾਂ ਜੀ ਪਹਿਲਾਂ ਤਾਂ ਮੇਰੇ ਨਾਲ ਸਾਰੇ ਫਤੇ ਬਣਾਉਗੇ ਇਸ ਪ੍ਰਕਾਰ ਸਾਹਿਬ ਜੀ ਫਤੇ ਅੱਜ ਇਹਦੇ ਜਿਹੜੇ ਮਿਲਣੇ ਆ ਇਹਦੇ ਸੰਬੰਧ ਚ ਜੋ ਮੇਰੇ ਮਨ ਚ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਆ ਜਿਹੜੀਆਂ ਮੈਂ ਸ਼ੇਅਰ ਤੁਹਾਡੇ ਨਾਲ ਕਰਨੀਆਂ ਨੰਬਰ 1 ਭਈ ਬਹੁਤ ਸਾਰਾ 29-30 ਸਾਲ ਦਾ 3 ਸਾਲ ਡੈਕੇਡ ਦਾ ਬੜਾ ਤਜਰਬਾ ਹੁੰਦਾ ਤੁਹਾਡਾ ਜੋਬ ਵਿੱਚ ਸਾਰੀ ਜੋਬ ਰੈਗੂਲਰ ਕਲਾਸ 1 ਅਫਸਰ ਤੁਸੀਂ ਮਿਦਵਾਉਂਦੇ ਹੋ ਇਸੇ ਸਮੇਂ 'ਚ ਸਾਰੀਆਂ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਦਾ ਨਾਲ ਤੁਹਾਡਾ ਵਾਪੈਂਦਾ ਨਾਲ ਤੇ ਐਡਮਿਨਿਸਟ੍ਰੇਸ਼ਨ ਉਹਦਾ ਪ੍ਰਬੰਧ ਦੇਖਦੇ ਹੋ ਆਫ EMPLOYEES ਦੇ ਪੱਧਰ ਤੇ ਰਵੱਈਆ ਦੇਖਦੇ ਹੋ ਪਬਲਿਕ ਦੇ ਮੈਨੂੰ ਲੱਗਦਾ ਵੀ ਉੱਤਰ ਸਾਰੇ ਵਿਜੀਲੈਂਟ ਹੈ ਪਰ ਮਲਾਜਮ ਜਾਂ ਇੱਕ ਇੰਟੈਲੈਕਚੁਅਲ ਬੰਦਾ ਹੋਰ ਜ਼ਿਆਦਾ ਵਿਜੀਲੈਂਟ ਆ ਜ਼ਿਆਦਾ ਆਵਾਜ਼ ਕਰਦਾ ਫੋਕਸ ਹੁੰਦਾ ਸੋ ਮੈਨੂੰ ਜਿਹੜੀ ਇਸ ਸਾਰੇ ਪੀਰੀਅਡ ਦਰਾਂ ਜਦੋਂ ਮੈਂ ਸਮਾਂ ਬਤਾਇਆ ਇੱਕ ਚੀਜ਼ ਮੈਂ ਫੀਲ ਕੀਤੀ ਹੈ ਜਿਹੜੀ ਉਮਰ ਇਹ ਕਹਿੰਦਾ ਪਿੰਕ ਆਮ ਆਦਮੀ ਪਾਰਟੀ ਜਿਹੜਾ ਜਿਨ੍ਹਾਂ ਦੀ ਸਰਕਾਰ ਦੇਖੀ ਆ ਉਹਨਾਂ ਦਾ ਵੀ ਰੁਇਆ ਉਹਨਾਂ ਦੇ ਨਾਲ ਵੀ ਜੋਬ ਕੀਤੀ ਹੈ ਕੰਮ ਕੀਤਾ ਵਰਕ ਲਗਭਗ 3.5 ਸਾਲ DHC ਦਾ ਪੀਰੀਅਡ ਬਤਾਇਆ ਤੇ ਇਹ ਤੋਂ ਵੱਧ ਵੈਸੇ DHC ਕੋਈ ਬਹੁਤਾ ਕੱਟਦੇ ਨਹੀਂ ਟਾਈਮ ਇੰਨਾ ਕੀ ਟਾਈਮ ਕੱਟਦੇ ਸਾਲ ਇਸ ਪੀਰੀਅਡ ਵਿੱਚ ਮੈਂ ਜਿਹੜਾ ਐ ਮੇਰਾ ਸਿਰਫ ਆ ਜੁਟਿਓ ਫੇਸਬੁੱਕ ਮੇਰਾ ਖਲ ਦੇਖਦੇ ਸਾਰੇ ਹੀ ਕੋਈ ਇੱਕ ਤਾਂ ਦੇਖਦਾ ਨਹੀਂ ਇਹ ਤਾਂ ਹੈ ਨਹੀਂ ਕਿ ਪ੍ਰਧਾਨ ਜੀ ਸਦਾ ਸੁਖਵੀਰ ਸਿੰਘ ਅਦਲ ਸ਼ਰੋਣੀ ਕਾਲੀ ਦਲ ਪ੍ਰਧਾਨ ਹੀ ਦੇਖਦੇ ਆ ਪਰ ਮਤਲਬ ਨਿਗਾ ਕਿੰਨੀ ਫੋਕਸਡ ਕਿੰਨੀ ਔਰ ਮੈਂ ਉਹਦੇ ਚ ਦੇਖਿਆ ਵੀ ਇੱਕ ਬੰਦੇ ਨੂੰ ਮਿਲਣ ਵਾਸਤੇ ਉਪਰਾਲੇ ਕਰਕੇ ਵੀ ਤੁਸੀਂ ਮਿਲ ਨਹੀਂ ਸਕਦੇ ਇਹ ਮੇਰੀ ਨਿੱਜੀ ਫੀਲਿੰਗ ਹੈ ਜੋ ਮੈਂ ਹੰਡਾਇਆ ਤੇ ਇੱਕ ਉਹ ਸਮਾਂ ਵੀ ਦੇਖਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ ਬਹੁਤ ਹੀ ਮੇਰੇ ਸਤਿਕਾਰਯੋਗ ਸਖਸ਼ੀਅਤ ਜਿਹੜੇ ਵੀ ਅਸੀਂ ਸੰਗਤ ਅਰਸ਼ਣ ਚ ਮੇਰੀ ਉਦੋਂ ਵੀ ਕਈ ਵਾਰ ਡਿਊਟੀ ਹੁੰਦੀ ਸੀ ਸਰ ਸਰਪਲ ਲੈਣੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਮੇਰੇ ਲਈ ਬਹੁਤ ਹੀ ਸਤਿਕਾਰਯੋਗ ਸਾਡੇ ਤਾਂ ਆਪਸ ਮਾਨ ਆ ਉਹ ਉਹਨਾਂ ਦੇ ਕਾਫੀ ਦਾ ਇੱਕ ਵਾਰ ਸਰਪਲ ਲੈਣਾ ਸੀ ਸ਼੍ਰੋਮਣੀ ਕਮੇਟੀ ਇਲੈਕਸ਼ਨ ਸੀ ਖਾਲਸਾ ਕਾਲਜ ਗੜਦੀ ਵਾਲਾ ਵਿੱਚੋਂ ਬੈਠੇ ਸੀ ਮੈਂ ਥੋੜੇ ਸਮੇਂ ਲਈ ਚਲਾ ਗਿਆ ਤੇ ਉਹ ਕਾਫੀ ਜਿੰਨਾ ਚਿਰ ਅਸੀਂ ਸਰਟੀਫਾਈ ਨਹੀਂ ਕਰਦੇ ਉਹਨਾਂ ਚਿਰ ਉਹ ਪੁਲਾਉਂਦੇ ਨਹੀਂ ਸਿਕਿਉਰਿਟੀ ਦਾ ਵੀ ਜੋ ਪ੍ਰੋਟੋਕੋਲ ਆ ਉਹਦੇ ਵਿੱਚ ਜਦੋਂ ਆਇਆ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਕਿਹਾ ਉਹ ਡਾਕਟਰ ਸਾਹਿਬ ਕਿੱਥੇ ਚਲ ਗਏ ਸੀ ਮੁੰਡੇ ਤਾਂ ਮੈਨੂੰ ਕਾਫੀ ਨਹੀਂ ਪੁਲਾਉਂਦੇ ਸੀ ਮਤਲਬ ਇੰਨੀ ਦਿਲੀ ਸਾਹਜ ਪਾਉਂਦੇ ਸੀ ਉਹ ਹਰ ਬੰਦੇ ਮੈਂ ਹਲੀਪੈਡ ਤੇ ਵੀ ਦੇਖਿਆ ਵੀ ਜਿੱਦਾਂ ਕਈ ਵਾਰੀ ਅਸੀਂ ਖੜੇ ਹੋਣਾ ਉਹ ਮੁੰਡਿਓ ਤੁਸੀਂ ਖਾਣਾ ਖਾ ਲਿਆ ਬਈ ਖੜੇ ਆ ਕਿੰਨੇ ਚਿਰ ਤੇ ਮਨੋ ਇਹ ਸਾਂਝ ਜਿਹੜੀ ਪਰਿਵਾਰਕ ਸਾਂਝ ਮੈਂ ਦੇਖੀ ਹੈ ਔਰ ਉਹਦਾ ਜਿਹੜਾ ਪ੍ਰਗਟਾਵਾ ਅੱਗੇ ਨਾ ਦੇਖਿਆ ਉਸ ਤੋਂ ਅੱਗੇ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਜਿਨ੍ਹਾਂ ਦੇ ਕੋਲ ਬੈਠੇ ਆ ਮੈਂ ਦੇਖਿਆ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਮੇਰੇ ਕਮਲ ਚੇਤਲੀ ਜੀ ਜਿਹੜੇ ਬੈਠੇ ਆ ਇਹਨਾਂ ਦਾ ਮੈਨੂੰ ਪਹੁੰਚ ਗਿਆ ਵੀ ਡਾਕਟਰ ਸਾਹਿਬ ਤੁਹਾਨੂੰ ਪ੍ਰਧਾਨ ਜੀ ਮਿਲਣਾ ਚਾਹੁੰਦੇ ਆ ਤੇ ਮੈਨੂੰ ਤਾਂ ਬੜੀ ਖੁਸ਼ੀ ਹੋਈ ਮੈਨੂੰ ਹੋਰ ਇਹ ਤੋਂ ਵੱਡੀ ਕੀ ਗੱਲ ਲੱਗਣੀ ਮੈਂ ਤਾਂ ਇੱਕ ਟਿੰਡੂ ਜਿਹਾ ਬੰਦਾ ਭਾਵੇਂ ਮੈਂ ਜੋਬ ਕੀਤੇ ਕਲਾਸਮਨ ਅਫਸਰ ਪਰ ਇੱਕ ਸ਼ਰਮਣੀ ਕਾਲੇ ਦਾ ਪ੍ਰੈਜ਼ੀਡੈਂਟ ਪ੍ਰਧਾਨ ਡਿਪਟੀ ਸੀਐਮ ਰਹੇ ਉਹ ਤੁਹਾਨੂੰ ਕਹਿਣ ਬੁਲਾ ਰਹੇ ਆ ਤੁਹਾਨੂੰ ਬੁਲਾ ਰਹੇ ਆ ਔਰ ਜਦੋਂ ਘਰ ਗਏ ਆ ਮਿਲਣੀ ਹੋਈ ਆ ਮੈਂ ਕੁਛ ਤਿੰਨ ਕ ਵਾਰ ਗੱਲ ਕੀਤੀ ਹੈ ਤੁਹਾਨੂੰ ਇਹਦੇ ਵਿੱਚ ਪ੍ਰੀਫਲੈਕਟ ਹੋ ਜਾਏਗਾ ਵੀ ਕਿੱਦਾਂ ਦਾ ਰੁਈਆ ਇਹਨਾਂ ਦਾ ਔਰ ਜਿਹੜਾ ਉਹਦੇ ਵਿੱਚ ਇਹਨਾਂ ਨੇ ਕਿਹਾ ਬੈਠੇ ਸੀ ਚਿਤਲੀ ਸਾਹਿਬ ਵੀ ਹੋਰ ਵੀ ਬੜੇ ਸਾਥੀ ਬੈਠੇ ਸੀ ਉਹਨਾਂ ਵਿੱਚ ਜਿਨ੍ਹਾਂ ਨੇ ਕਿਹਾ ਡਾਕਟਰ ਸਾਹਿਬ ਮੈਂ ਤੁਹਾਨੂੰ ਖੁਦ ਬੁਲਾਇਆ ਤਿੰਨ ਟਾਈਮ ਮੇਰੇ ਮਤਲਬ ਮੇਰੇ ਸਾਰੇ ਸਵਾਲਾਂ ਦਾ ਉੱਤਰ ਉਹਦੇ ਵਿੱਚ ਸੀਗਾ ਕਿ ਜਦੋਂ ਕਹਿੰਦੇ ਡਾਕਟਰ ਸਾਹਿਬ ਮਤਲਬ ਕਹਿਣ ਦਾ ਮਤਲਬ ਵੀ ਤੁਹਾਨੂੰ ਸੋਚਣ ਦੀ ਲੋੜ ਨਹੀਂ ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ ਮੈਂ ਤੁਹਾਨੂੰ ਖੁਦ ਬੁਲਾਇਆ ਸੋ ਇਹ ਜਿਹੜੀ ਗੱਲ ਇਹਦੇ ਵਿੱਚ ਹੈ ਜਦੋਂ ਮੈਨੂੰ ਇਸ ਪੀਰੀਅਡ ਦੇ ਵਿੱਚ ਚੇਤਰੀ ਸਾਹਿਬ ਨਾਲ ਮੈਂ ਗੱਲ ਕੀਤੀ ਵੱਡੇ ਬਾਦਲ ਸਾਹਿਬ ਦਾ ਮੈਂ ਜ਼ਿਕਰ ਕਰਨਾ ਉਹਨਾਂ ਨੂੰ ਨਮਨ ਕਰਨਾ ਉਹਨਾਂ ਨੂੰ ਪ੍ਰਣਾਮ ਕਰਨਾ ਮੈਂ ਜ਼ਰੂਰੀ ਸਮਝਦਾ ਅੱਜ ਮੈਨੂੰ ਬਹੁਤ ਖੁਸ਼ੀ ਆ ਅੰਦਰੋਂ ਕਿਉਂਕਿ ਸ਼ਰਮਣੀ ਕਾਲੇਦਲ ਦੇ ਬਾਰੇ ਵਿੱਚ ਜੋ ਪਹਿਲਾਂ ਹੀ ਉਹ ਫਰਮ ਉਹਨਾਂ ਨੇ ਕਿਹਾ ਦੱਸ ਹੀ ਦਿੱਤਾ ਆਪਣੇ ਸਪੀਚ ਵਿੱਚ ਜਿਹੜੀ ਗੱਲ ਕੀਤੀ ਹੈ ਸ਼ਹਿਰ ਵੀ ਇੱਕ ਪਰਿਵਾਰਕ ਹੈ ਪਾਰਟੀ ਪਰਿਵਾਰ ਨਾਲ ਵਿਚਰਦੀ ਆ ਫੈਮਿਲੀ ਮਨ ਤੁਹਾਨੂੰ ਹੋਮਲੀ ਜਿਹਾ ਫੀਲ ਹੁੰਦਾ ਮੈਂ ਜਿੱਦਾਂ ਵੀ ਜਾ ਕੇ ਆਇਆ ਚੇਤਰੀ ਸਾਹਿਬ ਨਾਲ ਕਿੰਨੀ ਬਾਅਦ ਚ ਵੀ ਜਾਇਆ ਆਂ ਔਰ ਇੰਨਾ ਪਿਆਰ ਮਿਲਿਆ ਮੈਂ ਆਪਣੇ ਜਾ ਕੇ ਪਰਿਵਾਰ ਚ ਸਾਂਝ ਪਾਏ ਮੈਨੂੰ ਕਹ ਮਜ਼ਾ ਆ ਗਿਆ ਮੈਂ ਤਾਂ ਬੰ ਮਾਇਆ ਮਤਲਬ ਤੁਸੀਂ ਯਕੀਨ ਮੰਨਿਓ ਮੈਂ ਇੱਥੋਂ ਤੱਕ ਖੁਸ਼ੀ ਚ ਕਿਹਾ ਮੇਰੇ ਨਾ ਅੱਖਾਂ ਚ ਮਤਲਬ ਅंसू ਵੀ ਆ ਗਏ ਮਤਲਬ ਉਸ ਵੇਲੇ ਵੀ ਯਾਰ ਇੰਨਾ ਪਿਆਰ ਦਿੱਤਾ ਇੰਨਾ ਇੰਨਾ ਕਾਣ ਦਿੰਦਾ ਭਈ ਜਦਾ ਵੱਡੇ ਭਰਾਵਾਂ ਤੋਂ ਵੀ ਵੱਧ ਪਿਆਰ ਮਿਲਿਆ ਸੋ ਉਹਦੇ ਤੋਂ ਬਾਅਦ ਮੇਰਾ ਜਿਹੜਾ ਮੈਨੂੰ ਇਦਾਂ ਲੱਗਿਆ ਕਿਉਂਕਿ ਮੈਂ ਮੰਨਦਾ ਪਹਿਲਾਂ ਹੀ ਫੂਡ ਸੇਫਟੀ ਤੇ ਕੰਮ ਕਰਕੇ ਫੂਡ ਸੇਫਟੀ ਤੇ ਜਿੰਨਾ ਚਿਰ ਕੰਮ ਕੀਤਾ ਔਰ ਟੋਟਲੀ ਆਨੈਸਟਲੀ ਕੀਤਾ ਔਰ ਮੈਨੂੰ ਇਹ ਲੱਗਦਾ ਨਹੀਂ ਫੂਡ ਸੇਫਟੀ ਸਾਡਾ ਇਦਾਂ ਦਾ ਡੀਐਚਓ ਦਾ ਵਿਭਾਗ ਹੈ ਕਿਉਂਕਿ ਇਹਦੇ ਤੇ ਇੱਕੋ ਹੀ ਗੱਲ ਕਹਿੰਦੇ ਹੁੰਦੇ ਸਾਰੇ ਵੀ ਅਸੀਂ ਸਿਵਲ ਸਰਜਨ ਇਮਾਨਦਾਰ ਦੇਖੇ ਫਲਾਣੇ ਆਫੀਸਰ ਇਮਾਨਦਾਰ ਦੇਖੇ ਪਰ ਡੀਐਚਓ ਪਹਿਲੀ ਵਾਰੀ ਆਨੈਸਟ ਦੇਖਿਆ ਇਹ ਗੱਲ ਮੈਨੂੰ ਆ ਮੇਰੇ ਆਫੀਸਰਸ ਹੀ ਕਹਿ ਦਿੰਦੇ ਸੀ ਸੋ ਮੈਂ ਤੁਹਾਡੇ ਚਕਰ ਪਾ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਾਂ ਕਿ ਜਿਹੜੇ ਵੀ ਵਿਅਕਤੀਆਂ ਨੇ ਮੇਰੇ ਤੇ ਪੁਆਇੰਟ ਆਊਟ ਕੀਤਾ ਵੀ ਜੀ ਰੇੜੀਆਂ ਵਾਲਿਆਂ ਨੂੰ ਫੜਦਾ ਸੀ ਉਹਦੇ ਸੈਂਪਲ ਫੜਦਾ ਸੀ ਇੱਥੇ ਬਹੁਤ ਸਾਰੇ মিডিਆ ਵਾਲੇ ਵਿੱਚ ਮੌਜੂਦ ਹੈ ਇੱਥੇ ਜਿਹੜੇ ਜਿਹੜੇ ਮੇਰੇ ਨਾਲ ਚੱਲਦੇ ਸੀਗੇ ਚਾਹੇ ਤਰਨਤਾਰਨ ਜ਼ਿਲ੍ਹੇ ਚ ਫੂਡ ਸੈਂਪਲਿੰਗ ਕੀਤੀ ਚਾਹੇ ਸ਼ਾਹਪੁਰ ਤੋਂ ਕੀਤੀ ਚਾਹੇ ਜਲੰਧਰ ਚ ਕੀਤੀ ਉਹ ਨਾਲ ਚੱਲਦੇ ਸੀ ਔਰ ਕਿਤੇ ਵੀ ਜੇ ਉਹ ਦੱਸਦੇ ਨੇ ਕਿਤੇ ਅਸੀਂ ਇਦਾਂ ਰੱਖ ਕੇ ਵੀ ਮਾੜੇ ਬੰਦੇ ਨੂੰ ਜਾਂ ਜਿਹੜਾ ਫਾਈਨੈਂਸ਼ਲੀ ਛੋਟਾ ਬਿਜ਼ਨਸਮੈਨ ਨੂੰ ਤਾਂ ਕੀਤਾ ਐਫਬੀਓ ਨੂੰ ਬਿਲਕੁਲ ਨਹੀਂ ਇਦਾਂ ਦਾ ਕੀਤਾ ਸਿਰਫ ਮੈਨੂੰ ਇਦਾਂ ਲੱਗਦਾ ਸੀ ਕਿ ਜਿਹੜਾ ਵੀ ਬੰਦਾ ਤਲਾਵਟ ਕਰਦਾ ਜਿਹੜਾ ਵੀ ਡਾਕਟਰੀਸ਼ਨ ਕਰਦਾ ਉਹ ਐਂਟੀ-ਸੋਸ਼ੀਅਲ ਹੈ ਉਹ ਸਮਾਜ ਦਾ ਦੁਸ਼ਮਣ ਹੈ ਕਿਉਂਕਿ ਆਉਣ ਵਾਲੇ ਸਮੇਂ 'ਚ WHO ਜੇ ਇੰਨਾ ਵੱਡਾ ਪ੍ਰਗਟਾਵਾ ਕਰ ਸਕਦੀ ਹੈ ਭਈ ਜਿੰਨੀ ਮਿਲਕ ਮਿਲ ਪ੍ਰੋਡਕਸ਼ਨ ਜਿਹੜੀ ਇੰਡੀਆ 'ਚ ਡਾਟ੍ਰੇਸ਼ਨ ਹੋ ਰਹੀ ਹੈ ਇਹਨਾਂ ਦੇ ਹਸਤਾੜੀ ਭਰੇ ਰਹਿਣੇ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਜਿੱਦਾਂ ਦੀ ਮਲਾਵਟ ਹੋ ਗਈ ਸਾਡੀਆਂ ਨਸਲਾਂ ਨੂੰ ਸਾਡੇ ਪੰਜਾਬ ਨੂੰ ਆਉਣ ਵਾਲੇ ਪੰਜਾਬ ਨੂੰ ਕਹਿਣਾ ਥੋੜਾ ਰੰਗਲਾ ਪੰਜਾਬ ਬਣ ਜਾਣਾ ਗੱਲਾਂ ਨਾਲ ਥੋੜਾ ਬਣ ਜਾਣਾ ਪ੍ਰੈਕਟੀਕਲੀ ਕਰਨਾ ਪੈਣਾ ਪਰ ਬਾਦਲ ਸਾਹਿਬ ਦੀ ਸੋਚ ਜਿਹੜੀ ਆ ਪ੍ਰਧਾਨ ਜੀ ਦੀ ਉਹਨੂੰ ਮੈਂ ਬਿਲੋਂਗ ਸਲੂਟ ਕਰਦਾ ਔਰ ਮੈਂ ਇਦਾਂ ਕਹਿਣਾ ਚਾਹੁੰਦਾ ਵੀ ਇਹ ਮਨੋਕਾਲਪੁਰਖ ਨੇ ਬਾਇਗਰੂ ਨੇ ਨਾ ਉਜੇ ਕੋ ਕਵੇ ਇਲਤਾਨ ਦਾ ਮੈਂ ਕਹਣਾ ਨਾ ਪੰਜਾਬੀ ਚ ਕਹਾਵਤ ਹੈ ਮਾਲਾ ਦਾ ਮਣਕਾ ਜਿਹਦਾ ਜਿਹਦਾ ਫਿੱਟ ਹੋ ਗਿਆ ਮੈਂ ਤੁਹਾਡਾ ਮਣਕਾ ਜੀ ਤੁਹਾਡੇ ਪਰਿਵਾਰ ਦਾ ਮੈਂਬਰ ਹੈ ਮੈਂ ਤੁਹਾਡੇ ਕੋਲ ਆ ਗਿਆ ਤੁਹਾਡੀ ਸ਼ਾਨਜ ਔਰ ਮੈਂ ਇਹਦੇ ਇਹਨਾਂ ਜ਼ਰੂਰ ਕਹਿਣਾ ਕਿ ਜਿਹੜੀ ਇਹ ਹਿਸਟਰੀ ਆ ਔਰ ਜਿਹੜੀ ਹਿਸਟਰੀ ਆ ਜੋ ਮੈਂ ਦੇਖੀ ਤੇ ਉਹ EMPLOYEES ਵਾਸਤੇ ਜੇ ਪੰਜਾਬ ਦਾ ਕੋਈ ਮੁਲਾਜ਼ਮ ਵਰਗ ਖੁਸ਼ ਹੈ

ਤੇ ਹੋਇਆ ਉਸ ਤੋਂ ਬਾਅਦ ਤਾਂ ਗੱਲਾਂ ਮੁਲਾਜ਼ਮਾਂ ਦਾ ਤਾਂ ਹੁਣ ਜੋ ਹੈਗਾ ਰੁਈਆ ਸਾਰਾ ਕੁਝ ਪਤਾ ਹੈ ਔਰ ਜाहिर ਹੋ ਜਾਣਾ ਔਰ ਮੈਂ ਮੈਨੂੰ ਜਿਹੜੀ ਪਰਸੈਪਸ਼ਨ ਸੀ ਉਹ ਥੋੜੇ ਚਿਰ ਚੀ ਕਲੀਅਰ ਹੋ ਗਈ ਔਰ ਮੈਨੂੰ ਜਿਹੜਾ ਇਦਾਂ ਭਰਮ ਸੀਗਾ ਉਹ ਦੂਰ ਹੋ ਗਿਆ ਜਿਹੜਾ ਛੇਤੀ ਬਹੁਤ ਛੇਤੀ ਵੀ ਨਹੀਂ ਯਾਰ ਤਾਂ ਕਹਿਣ ਨੂੰ ਸਿਰ ਇਦਾਂ ਦੀ ਗੱਲ ਹੀ ਨਹੀਂ ਜੇ ਕਹੋ ਔਨੈਸਟ ਬੰਦੇ ਦੀ ਇਹਨਾਂ ਨੂੰ ਕਦਰ ਨਹੀਂ ਹੈ ਹੀ ਨਹੀਂ ਕਿ ਮੈਂ ਪ੍ਰਤੀਤ ਨਹੀਂ ਕਿっちゃ ਮੈਨੂੰ ਤਾਂ ਮਹਿਸੂਸ ਹੋਇਆ ਕਿ ਜਿਨਾ ਰੱਬ ਨੇ ਅਕਾਲ ਪੁਰਖ ਨੇ ਮੈਨੂੰ ਬਚਾ ਲਿਆ ਤੇ ਮੈਂ ਉਹਦੇ ਵਿੱਚ ਬਹੁਤ ਸਫੋਕ੍ਰਿਸ਼ਨ ਮਹਿਸੂਸ ਕਰਨੀ ਸੀ ਘਟਨ ਮਹਿਸੂਸ ਕਰਨੀ ਸੀ ਔਰ ਮੈਂ ਇੱਕ ਗੱਲ ਕਹਿਣੀ ਚਾਹਣਾ ਬਾਦਲ ਸਾਹਿਬ ਦੇ ਘਰ ਵਿੱਚ ਕਿਉਂਕਿ ਮੈਂ ਜੋ ਸਿਸਟਮ ਹੈ ਸਾਡਾ ਜੋ ਇੱਥੇ ਇਹਦੇ ਵਿੱਚ ਮੈਂ ਦਲਿਤ ਸਮੁਦਾਇ ਨੂੰ ਬਿਲੋਂਗ ਕਰਦਾ ਕਿਉਂਕਿ ਮੈਂ ਐਸੀ ਸ਼ੈਡਿਊਲ ਕਾਸ ਵਰਗ ਜਨਨ ਕਹਿੰਦੇ ਆ ਜੋ ਉਹ ਆ ਮੈਂ ਉਹਨੂੰ ਬਿਲੋਂਗ ਕਰਦਾ ਔਰ ਮੈਂ ਇਸ ਸਮੇਂ ਵਿੱਚ ਦੇਖਿਆ ਜਿਹੜਾ ਖਾਸ ਕਰਦੇ ਕਿਉਂਕਿ ਸਾਰੇ ਸਰਬ ਸੰਜੀਵਾਲਤਾ ਦਾ ਸੰਦੇਸ਼ ਗੁਰੂਆਂ ਵੀਰਾਂ ਨੇ ਵੀ ਦਿੱਤਾ ਔਰ ਸ਼੍ਰੋਮਣੀ ਅਕਾਲੀ ਦਲ ਹਰ ਵਰਗ ਦਾ ਸਤਿਕਾਰ ਕਰਦਾ ਹਰ ਵਰਗ ਕਿਉਂਕਿ ਮੈਂ ਇਹ ਜ਼ਰੂਰ ਦੇਖਿਆ ਥੋੜੇ ਚਿਰ ਚ ਬਈ ਥੋੜੇ ਸਮੇਂ ਚ ਜਿਹੜੀਆਂ ਕਠਨਾਵਾਂ ਲੰਬਾ ਪਰੀਆਂ ਕਹਿਣ ਨੂੰ ਤੁਸੀਂ ਸੀਐਮ ਨੂੰ ਕਹਿਣ ਨੂੰ ਤੁਸੀਂ ਨੇ ਉੱਚੋ ਤੇ ਤੋਂ ਥਾਟੇ ਲੈਂਗੁਏਜ ਸਿਵਲਾਈਜ਼ਡ ਹੋਣੀ ਚਾਹੀਦੀ ਤੁਹਾਡੇ ਕਿਸੇ ਇੱਕ ਖਾਸ ਵਰਗ ਨੂੰ ਇਹਤੇ ਬਹੁਤ ਹੀ ਅਨਸੁਭਾਈਨ ਪਾਸ਼ਾਗਰਤ ਨਹੀਂ ਇਹ ਕਿਤੇ ਵੀ ਬਾਜਨ ਨਹੀਂ ਇਹ ਘਰ ਬਾਜਦਾ ਪਰ ਮੈਂ ਮੈਨੂੰ ਇਹ ਅੰਦਰੋਂ ਵੀ ਨਹੀਂ ਸਹੀ ਲੱਗੀ ਬਾਦਲ ਸਾਹਿਬ ਨੇ ਮੇਰੇ ਮੈਨੂੰ ਵੀ ਇੱਕ ਆਫੀਸਰ ਨੂੰ ਮੈਂ ਤੁਹਾਡੇ ਸਾਹਮਣੇ ਆਪਣਾ ਜ਼ਿਕਰ ਕਰਤਾ ਮੇਰੀ ਆਇਡੈਂਟੀਟੀ ਹੈ ਮੈਂ ਆ ਮੈਨੂੰ ਇਨਾ ਪਿਆਰ ਦਿੱਤਾ ਇਨਾ ਇੱਜ਼ਤ ਮੈਨੂੰ ਮਿਲੀ ਇੱਥੇ ਔਰ ਮੈਂ ਬਹੁਤ ਦਿਲੋਂ ਇੱਕ ਇੱਕ ਸਿੰਪਲ ਵਰਕਰ ਇੱਕ ਸੇਵਾ ਕਰਨ ਦੇ ਭਾਵਨਾ ਆਇਆ ਮੈਂ ਕੋਈ ਮੈਨੂੰ ਸਵਾਲ ਜਿਹੜਾ ਮਾਦੇ ਹੁਣ ਪੁੱਛੇ ਜਾਂਦੇ ਬਾਰ-ਬਾਰ ਪੁੱਛਦੇ ਆ ਇਹੋ ਜੀ 1% ਵੀ ਕੋਈ ਇਹੋ ਜੀ ਕੋਈ ਅਧਾਲਤ ਵਿੱਚ ਵੈਸਟਡ ਇੰਟਰਸਟ ਲੈ ਕੇ ਨਾ ਮੈਂ ਡੀਐਚਓ ਸ਼ਕਤੀ ਵੀ ਕਿਸੇ ਵੈਸਟਡ ਇੰਟਰਸਟ ਨਹੀਂ ਨਾ ਮੈਂ ਹੁਣ ਕਿਸੇ ਵੈਸਟਡ ਇੰਟਰਸਟ ਨਹੀਂ ਮੈਂ ਤਾਂ ਸਿਰਫ ਸੇਵਾ ਕਰ ਲਈ ਔਰ ਮੈਨੂੰ ਇਹ ਤੋਂ ਵਧੀਆ ਕੋਈ ਪਰਫਾਰਮ ਨਹੀਂ ਲੱਗਦਾ ਹੋਰ ਕੋਈ ਸੀਗਾ ਮੈਂ ਅੱਜ ਇੱਥੇ ਸ਼ਾਮਿਲ ਹੋਇਆ ਮੈਂ ਧੰਨਵਾਦ ਕਰਦਾ ਹਾਂ ਸ਼ਾਹਬਦ ਦੀ ਵੀ ਸਮਝੇ ਪਈ ਆਈਆ ਕਮੇਟੀ ਦਾ ਨਾਮ ਹੈ ਜਿਹੜਾ ਤੋਂ ਸੰਗਮ ਨੇ ਜਨਦਰ ਦੇ ਟੀਮ ਜਿੰਨਾ ਪ੍ਰੈਸ ਮੀਡੀਆ ਸਾਰਾ ਸਾਰਿਆਂ ਦਾ ਧੰਨਵਾਦ ਕਰੀਆ ਔਰ ਡੀਐਚਓ ਸ਼ ਮੇਰਾ ਬਹੁਤ ਸਾਰਾ ਦਿੱਤਾ ਤੇ ਮੈਂ ਤੁਹਾਡਾ ਜੋਰਦਾ ਜਾ ਕਰਦਾ ਵਾਇਲਟੀ ਕਥਨ ਸਾਰ